Dengue, malaria, chikungunya ਦੇ ਮੱਛਰ ਦੀ ਪੈਦਾਇਸ਼ ਨੂੰ ਰੋਕਣ ਸੰਬੰਧਿਤ ਮੁਹਿੰਮ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਹੁਕਮਾਂ ਅਨੁਸਾਰ ਅਤੇ ਸਿਵਲ ਸਰਜਨ ਤਰਨਤਾਰਨ ਡਾ. ਗੁਰਪ੍ਰੀਤ ਸਿੰਘ ਰਾਏ ਦੀ ਅਗਵਾਈ ਹੇਠ ਜ਼ਿਲ੍ਹਾ ਐਪੀਡਿਮੋਲੋਜਿਸਟ ਡਾ. ਅਵਲੀਨ ਕੌਰ ਨੇ ਨਰਸਿੰਗ ਸਟੂਡੈਂਟ ਨੂੰ ਡੇਂਗੂ ਤੋਂ ਬਚਾਅ ਸੰਬੰਧਿਤ ਜਾਣਕਾਰੀ ਦਿੱਤੀ ਅਤੇ ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਨੇ CHC Sarhali ਦੇ ਏਰੀਏ ਦਾ ਟੂਰ ਕੀਤਾ, ਜਿਸ ਦੌਰਾਨ Dr. Vivek Kumar, multipurpose health supervisor male Satnam Singh, Jaspinder Singh, breeding checker Swaran Singh
ਪਾਣੀ ਵਿੱਚ ਆਇਆ ਵਾ, ਪਰ ਫੇਰ ਵੀ ਜੇ ਤੁਹਾਨੂੰ
ਦੇ ਨਾਲ ਘਰਾਂ ਵਿੱਚ ਜਾ ਕੇ ਮੱਛਰ ਦੀ ਪੈਦਾਇਸ਼ ਨੂੰ ਰੋਕਣ ਸੰਬੰਧਿਤ ਲੋਕਾਂ ਨੂੰ ਜਾਗਰੂਕ ਕੀਤਾ, ਜਿਵੇਂ ਫਰਿੱਜ ਦੀ ਹੇਠਲੀ ਪਿਛਲੇ ਪਾਸੇ ਵੇਸਟ ਪਾਣੀ ਵਾਲੀ ਟਰੇਅ, ਹਵਾ ਦੇਣ ਵਾਲੇ ਕੂਲਰ, ਗਮਲੇ ਆਦਿ ਦੀ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਸਫਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਮੌਸਮ ਵਿੱਚ ਡੇਂਗੂ ਬੁਖਾਰ ਤੋਂ ਬਚਿਆ ਜਾ ਸਕੇ। ਇਸ ਸੰਬੰਧੀ ਦੇਖੋ ਇੱਕ ਵਿਸ਼ੇਸ਼ ਰਿਪੋਰਟ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ DALL, camera person Dara DALL।
Check ਨਹੀਂ ਕਰਦੇ, ਇਹਦੇ ਵਿੱਚ ਹੀ ਬਣ ਗਿਆ ਤੇ ਆਪਾਂ ਆਖਦੇ ਨੇ ਬਾਹਰ ਤੁਰੇ ਫਿਰਦੇ, ਮੱਛਰ ਕਿੱਥੋਂ ਲੜ ਗਿਆ? ਮੱਛਰ ਘਰੋਂ ਲੜ ਜਾਂਦਾ। ਹੁਣ ਆ ਜਿਹੜਾ ਮਹੀਨਾ ਇਹਦੇ ਵਿੱਚ ਟਰੇ ਦੇ ਵਿੱਚ ਆ ਜਾਂਦਾ।
ਹਾਂਜੀ, ਇਹਦੇ 'ਚ ਆ ਹਾਂਜੀ।
ਜਦੋਂ ਇਹਦੇ ਵਿੱਚ ਆ ਗਿਆ, ਇਹਦੇ ਵਿੱਚ ਖੜਾ ਰਹਿੰਦਾ, ਇਹ 'ਚ ਫਿਰ ਮੱਛਰ ਦੀ ਪੈਦਾਇਸ਼ ਹੋ ਜਾਂਦੀ, ਲਾਰਵਾ ਬਣ ਜਾਂਦਾ ਵਾ।
ਆਹ ਵੇਖ ਲਓ, ਦੋਹੀ ਬੰਨੀ ਹੈ। ਪਹਿਲਾਂ ਪਾਣੀ ਆ।
ਹੁਣ ਇਹ ਭਾਵੇਂ ਪਾਣੀ ਦਾ ਇੱਕ ਬੂੰਦ, ਇੱਕ ਚਮਚਾ ਵੀ ਪਾਣੀ ਨਾ, ਉਹ 'ਚ ਵੀ ਮੱਛਰ ਦੀ ਪੈਦਾਇਸ਼ ਹੋ ਸਕਦੀ ਆ। ਹੁਣ ਇਹਦੇ ਵਿੱਚ ਵੇਖੋ ਪਾਣੀ ਆ। ਸਭ ਤੋਂ ਪਹਿਲਾਂ ਆਪਾਂ ਜਦੋਂ ਚੈੱਕ ਕਰਨਾ, ਸ਼ੂ ਲਾਉਣਾ, ਬਟਨ ਬੰਦ ਕਰਨਾ, ਹੱਥ ਨਾ ਲੱਗੇ, ਕਰੰਟ ਨਾ ਪੈ ਜੇ। ਫਿਰ ਜਿਹੜੀ ਆ ਫਰਿੱਜ ਦੀ ਵੇਸਟ ਵਾਧੂ ਪਾਣੀ ਵਾਲੀ ਟਰੇ ਆਪਾਂ ਨੂੰ ਕਹਿ ਪਰ ਵੇਖੋ, ਇਹ ਨਾ ਚੀਜ਼ਾਂ ਲੁਕੀਆਂ ਰਹਿ ਜਾਂਦੀਆਂ ਫਰਿੱਜ ਦੇ ਪਿੱਛੇ, ਆਪਾਂ ਧਿਆਨ ਨਹੀਂ ਮਾਰਦੇ।
ਪਰ ਸਾਨੂੰ ਇਹ ਜਿਹੜੇ
ਇਹ ਕੰਧ ਨਾਲ ਲੱਗੀ ਹੁੰਦੀ ਆ, ਕੰਧ ਤੋਂ ਥੋੜੀ ਜਿਹੀ ਹਟਵੀਂ ਹੋਵੇ। ਹਫ਼ਤੇ 'ਚ ਇੱਕ ਵਾਰੀ ਧਿਆਨ ਮਾਰਦੇ ਰਹੋ, ਇਹਨੂੰ ਸਫਾਈ ਕਰਦੇ ਰਹੋ। ਇਹ ਪਾਣੀ ਬਾਹਰ ਕੱਢ ਕੇ ਟਰੇ ਸੁਕਾ ਕੇ ਫਿਰ ਪਾ ਲਓ। ਫਿਰ ਕਈ ਵਾਰੀ ਆਪਾਂ ਆਖਦੇ ਨੇ ਮੱਛਰ ਕਿੱਥੋਂ ਲੜ ਗਿਆ, ਮੱਛਰ ਘਰੋਂ ਹੀ ਲੜ ਜਾਂਦਾ। ਸਾਫ ਮੋਰਚੇ ਤੋਂ ਹੀ।
ਬਸ ਇਹਦਾ ਧਿਆਨ ਨਹੀਂ ਹੈਗਾ, ਧਿਆਨ ਦੇ ਵਿੱਚ ਨਹੀਂ ਹੈਗਾ।
ਇਹਦੇ ਵਿੱਚ ਆਪਾਂ ਜੇ ਤੁਹਾਨੂੰ ਜਾਪਦਾ ਨਾ, ਫਰਨੈਲ ਦੀ ਗੋਲੀ ਕੱਪੜਿਆਂ 'ਚ ਰੱਖਣ ਲਈ ਪੀਸ ਕੇ ਇਹ ਟਰੇ 'ਚ ਆ ਜੂਨ, ਜੁਲਾਈ, ਅਗਸਤ ਆ ਜਿਹੜੇ 9ਵੇਂ 10ਵੇਂ ਮਹੀਨੇ।
ਵੀਡੀਓ ਦੇ ਨਾਲ
ਆ ਵੀ ਫਰਿੱਜ ਦੀ ਆ, ਵੇਖੋ ਆ ਜਿਹੜੀ ਟਰੇ ਸੀ, ਬਿਜਲੀ ਬੰਦ ਹੋ ਜਾਂਦੀ ਆ ਤੇ ਬਰਫ਼ ਦਾ ਪਾਣੀ ਜਿਹੜਾ ਇਸ ਬੈਗ ਵਾਲਾ ਸਾਰਾ ਵੇਸਟ ਪਾਣੀ ਟਰੇ ਦੇ ਵਿੱਚ ਜਮ੍ਹਾਂ ਆਇਆ ਵਾ।
ਸਾਰੀ ਭਰੀ ਪਈ।
ਹੁਣ ਆ ਸਾਡੇ ਬਰੀਡਿੰਗ ਚੈੱਕਰ ਸਾਹਿਬ ਆਏ ਆ, ਇਹਨਾਂ ਨੇ ਸਾਰਾ ਵੇਖੋ ਚੈੱਕ ਕੀਤਾ ਵਾ ਤੇ ਪਾਣੀ ਵਿੱਚ ਜਮ੍ਹਾਂ ਵੇਖਣ ਡਏ ਵੀ ਕਿਤੇ ਲਾਰਵਾ ਤੇ ਨਹੀਂ। ਚਲੋ ਅਜੇ ਸੰਭਾਵਨਾ ਨਹੀਂ ਗੀ ਲਾਰਵੇ ਦੀ। ਹੁਣ ਇਹ ਪਾਣੀ ਡੋਲ੍ਹ ਦਿਓ ਭਾਈ ਬਾਹਰ। ਹਾਂ, ਇੱਕ ਵਾਰ ਚੈੱਕ ਕਰ ਲਓ ਚੰਗੀ ਤਰ੍ਹਾਂ। ਟਾਰਚ ਵੀ ਹੈਗੀ ਤੁਹਾਡੇ ਕੋਲ? ਆ ਵੇਖੋ, ਇਹਨਾਂ ਦੇ ਕੋਲ ਪੇਚਕਸ ਵੀ ਆ। ਟਾਰਚ ਕਿੱਥੇ ਭਾਈ ਤੁਹਾਡੀ? ਟਾਰਚ ਵੀ ਹੈਗੀ ਕੋਲ ਤੁਹਾਡੇ?
ਆਵੇ ਪਈ।
ਆ ਸਾਧਨ ਯਾਰ ਕੋਲ।
ਉਹ ਮੈਂ ਖੋਲਣ ਡਿਆ ਪਿਆ।
ਆ ਵੇਖੋ, ਟਾਰਚ ਵੀ ਇਹਨਾਂ ਦੇ ਕੋਲ ਹੈ ਜੀ। ਸਾਰਾ ਚੰਗੀ ਤਰ੍ਹਾਂ ਚੈੱਕ ਕਰ ਰਿਹਾ ਆਪਣਾ। ਠੀਕ ਹੈ, ਇਸ ਤਰ੍ਹਾਂ ਪੂਰਾ ਕੰਮ।